ਭਰੀ ਸਤਿ ਸ੍ਰੀ ਅਕਾਲ। Deolpunjabi boutique ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਲੱਗੀ ਹੈਗੀ। ਆਪਣਾ ਪੁਰਾਣਾ ਚੈਨਲ ਹੈਗਾ rara Sahib boutique house, please ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਆਪਾਂ ਅਪਲੋਡ ਕਰ ਦਿੰਦੇ ਹਾਂ ਉਹਦੇ ਤੇ, ਤੇ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਦੇਖਿਆ ਕਰੋ। ਜੋ ਆਪਾਂ ਤੁਹਾਨੂੰ ਅੱਜ ਕਲੈਕਸ਼ਨ ਦਿਖਾਵਾਂਗੇ, ਇਹ ਹੋਊਗੀ ਆਪਣੀ ਸਾਰੀ ਪਿਓਰ ਦੁਪੱਟੇ ਨਾਲ। ਬਹੁਤ ਜ਼ਿਆਦਾ ਸੋਹਣੇ ਕਲਰ ਡਿਜ਼ਾਈਨ ਹੋਣਗੇ ਇਹਨਾਂ ਦੇ, ਬਹੁਤ ਜ਼ਿਆਦਾ ਵਧੀਆ ਕਾਟਨ ਹੋਊਗੀ, ਹੰਡਰਡ ਪਰਸੈਂਟ ਕਾਟਨ ਹੋਊ, ਮਿਕਸ ਬਿਲਕੁਲ ਨਹੀਂ ਹੋਣਾ। ਪਹਿਲਾ ਕਲਰ ਹੈਗਾ ਆਪਣੇ ਕੋਲੇ ਮਹਿੰਦੀ, ਸੁੱਕੀ ਮਹਿੰਦੀ ਹੈਗਾ ਇਹ ਕਲਰ ਹੈਗਾ। ਡਿਜ਼ਾਈਨਿੰਗ ਤੁਸੀਂ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਂਗੇ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ। ਆਹ ਵਾਲੀ ਇਹਦੀ ਨੈਕ ਤੇ ਪੱਟੀ ਆਊਗੀ, ਆਹ ਵਾਲਾ ਇਹਦਾ ਬਾਰਡਰ ਬਣਿਆ ਹੋਇਆ। ਆਪਾਂ ਸਾਰੀਆਂ ਭੈਣਾਂ ਨੂੰ ਪਹਿਲਾਂ ਕਨਫਰਮ ਕਰ ਦਿੰਦੇ ਆ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ, ਸਿਰਫ ਆਨਲਾਈਨ ਪੇਮੈਂਟ ਕਰਵਾਉਂਦੇ ਹੁੰਦੇ ਆ। ਜਿਹੜੀਆਂ ਮੇਰੀਆਂ ਭੈਣਾਂ ਨੇ ਆਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਹੁੰਦਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੀਆਂ ਨੇ ਤੇ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੀਆਂ ਨੇ। ਇਹ ਚੈਨਲ ਤੇ ਆਪਣੀ ਦੂਜੀ ਵੀਡੀਓ, ਆਪਣਾ ਕੋਈ ਕੰਮ ਨਵਾਂ ਨਹੀਂ ਹੈਗਾ, ਕਾਫੀ ਟਾਈਮ ਤੋਂ ਆਪਾਂ ਕੰਮ ਕਰਦੇ ਆ। ਇਹ ਆਪਣਾ ਪੁਰਾਣਾ ਚੈਨਲ ਹੈਗਾ rara Sahib boutique house, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋਗੇ। ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਤੁਸੀਂ ਸਾਨੂੰ ਤਾਂ ਵੀ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ। ਇਹ ਜੈਪੁਰੀ ਸੂਟ ਨੇ ਅੱਜ ਵਾਲੇ, ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਹੈਗੀ। ਬਣੇ ਹੋਏ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਇਹ। ਚੰਗੀ ਤਰ੍ਹਾਂ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆਂਗੇ ਕੀ ਫਾਈਨਲ ਲੁੱਕ ਆਉਣੀ ਹੈ ਇਹਦੀ ਸੂਟ ਦੀ। ਆਹ ਵਾਲੀ ਬਾਟਮ ਆਗੀ ਇਹਦੀ, ਜੈਪੁਰੀ ਸੂਟ ਨੇ, ਤੇ ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ। ਪੂਰਾ ਆਪਾਂ ਪ੍ਰੋਪਰ ਸੂਟ ਵੀਡੀਓ ਦੇ ਵਿੱਚ ਖੋਲ ਕੇ ਦਿਖਾਉਂਦੇ ਹੁੰਦੇ ਆ, ਕੋਈ ਡਾਊਟ ਨਾ ਹੋਵੇ ਬਾਅਦ ਵਿੱਚ ਵੀ ਇੱਦਾਂ ਦਾ ਦਿਖਾਇਆ ਸੀ, ਇੱਦਾਂ ਦਾ ਭੇਜਿਆ। ਜੋ ਤੁਸੀਂ ਕਲਰ ਸਕਰੀਨਸ਼ਾਟ ਲੈ ਕੇ ਭੇਜੋਗੇ ਉਹੀ ਤੁਹਾਡੇ ਘਰ ਤੱਕ ਪਹੁੰਚੂਗਾ। ਆਹ ਸੀ ਇਹਦੇ ਵਾਲਾ ਦੁਪੱਟਾ, ਚੈੱਕ ਕਰ ਸਕਦੇ ਹੋ ਤੁਸੀਂ, ਪਿਓਰ ਦਾ ਦੁਪੱਟਾ ਗਾ। ਜੈਪੁਰੀ ਸੂਟ ਆ ਇਹ। ਜਿਵੇਂ ਹੁਣ ਤਿਉਹਾਰਾਂ ਦੇ ਸੀਜ਼ਨ ਚੱਲ ਰਿਹਾ ਗਾ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆ ਗਈ। ਦੇਖੋ ਕਿੰਨਾ ਪਿਆਰਾ ਦੁਪੱਟਾ ਗਾ, ਕਿੰਨਾ ਸੋਹਣਾ ਲੱਗਦਾ ਗਾ ਲੈਤਾ ਹੋਇਆ। ਇਹਨਾਂ ਦਾ ਸੂਟਾਂ ਦਾ ਰੇਟ ਇੱਕ ਹਜ਼ਾਰ ਰਹਿਣ ਵਾਲਾ ਵਿਦ ਸ਼ਿਪਿੰਗ, ਐਕਸਟਰਾ ਖਰਚਾ ਕੋਈ ਨਹੀਂ ਆਉਣਾ। ਇੱਕ ਹਜ਼ਾਰ 'ਚ ਸੂਟ ਤੁਹਾਡੇ ਘਰ ਤੱਕ ਪਹੁੰਚੂ। ਜੇ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਕੁਛ ਡਿਸਕਾਊਂਟ ਮਿਲੂਗਾ ਇਹਨਾਂ 'ਤੇ। ਅਗਲਾ ਕਲਰ ਹੈਗਾ ਆਪਣੇ ਕੋਲੇ ਮਸਟਰਡ, ਇਹ ਪਿਓਰ ਮਸਟਰਡ ਕਲਰ ਹੈਗਾ। ਵੀਡੀਓ ਦੇ ਵਿੱਚ ਮਾੜਾ ਮੋਟਾ ਕਲਰ ਇੱਧਰ ਉੱਧਰ ਹੋ ਸਕਦਾ।
ਕੱਪੜੇ ਦੀ ਫੁੱਲ ਗਾਰੰਟੀ ਹੋਊਗੀ, ਜੋ ਕੱਪੜਾ ਦੱਸਾਂਗੇ ਵੀਡੀਓ ਦੇ ਵਿੱਚ ਉਹੀ ਤੁਹਾਡੇ ਤੱਕ ਘਰ ਤੱਕ ਆਊਗਾ। ਇੱਦਾਂ ਨਹੀਂ ਹੋਊਗਾ ਵੀ ਦੱਸਾਂਗੇ ਕੁਛ ਹੋਰ, ਭੇਜਾਂਗੇ ਕੁਛ ਹੋਰ। ਜੋ ਆਪਣੇ ਨਾਲ ਕਸਟਮਰ ਜੁੜੇ ਹੋਏ ਨੇ ਉਹਨਾਂ ਨੂੰ ਸਾਰਾ ਪਤਾ ਹੀ ਹੈਗਾ। ਜੋ ਨਵੇਂ ਜੁੜਨ ਵਾਲੀਆਂ ਭੈਣਾਂ ਨੇ ਉਹਨਾਂ ਨੂੰ ਇੱਕ ਵਾਰੀ ਯਕੀਨ ਕਰਨਾ ਮੁਸ਼ਕਲ ਹੋ ਜਾਂਦਾ, ਪਰ ਜੁੜ ਕੇ ਫਿਰ ਹੌਲੀ ਹੌਲੀ ਆਪੇ ਪਤਾ ਲੱਗ ਜਾਂਦਾ। ਮਸਟਰਡ ਦੇ ਨਾਲ ਕਾਫੀ ਜਿਹੀ ਬਾਟਮ ਰੱਖੀ ਹੋਈ ਹੈਗੀ ਆਹ ਵਾਲੀ, ਦੇਖ ਸਕਦੇ ਹੋ ਨੇੜੇ ਤੋਂ ਕਰਕੇ ਤੁਸੀਂ। ਬਹੁਤ ਜ਼ਿਆਦਾ ਪਿਆਰਾ ਜਿਹਾ ਇਹਦੇ ਨਾਲ ਆਹ ਵਾਲਾ ਦੁਪੱਟਾ ਵਾ। ਜੈਪੁਰੀ ਸੂਟ ਨੇ ਇਹ ਵਾਲੇ, ਬਹੁਤ ਜ਼ਿਆਦਾ ਪਿਆਰੇ ਜਿਹੇ ਦੁਪੱਟੇ ਬਣੇ ਹੋਏ ਨੇ, ਖੁੱਲ੍ਹੇ ਡੁੱਲੇ ਦੁਪੱਟੇ ਹੋਣਗੇ। ਲੈਂਥ ਤੁਸੀਂ ਚੈੱਕ ਕਰ ਸਕਦੇ ਹੋਗੇ। ਆਪਾਂ ਧੋਖੇ 'ਚ ਰੱਖ ਕੇ ਤੁਹਾਨੂੰ ਕੁਛ ਵੀ ਨਹੀਂ ਭੇਜਾਂਗੇ, ਦੇਖ ਸਕਦੇ ਹੋ। ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ ਇੱਕ ਹਜ਼ਾਰ ਵਿਦ ਸ਼ਿਪਿੰਗ। ਜੇ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਕੁਛ ਡਿਸਕਾਊਂਟ ਮਿਲੂਗਾ ਇਹਨਾਂ ਤੇ। ਦੋ ਸੂਟਾਂ ਤੇ ਸ਼ਿਪਿੰਗ ਦਾ ਖਰਚਾ ਘੱਟ ਜਾਂਦਾ ਗਾ, ਹੋਰ ਗੱਲ ਕੋਈ ਨਹੀਂ ਹੁੰਦੀ। ਅੱਗੇ ਹੈਗਾ ਆਪਣੇ ਕੋਲੇ ਮਜੈਂਟਾ ਜਾਂ ਪਿੰਕ ਜਿਹਾ ਸ਼ੇਡ, ਰਾਣੀ ਜਿਹਾ ਸ਼ੇਡ ਹੈਗਾ। ਆਹ ਵਾਲੀ ਇਹਦੀ ਨੈਕ ਤੇ ਪੱਟੀ ਆਊਗੀ। ਡਿਜ਼ਾਈਨਿੰਗ ਸਾਰੇ ਸੂਟ ਦੀ ਸੇਮ ਆ। ਕਾਫੀ ਬਾਟਮ ਆ ਇਹਦੇ ਨਾਲ ਲੱਗੀ ਹੋਈ ਤੇ ਆਹ ਵਾਲਾ ਇਹਦੇ ਨਾਲ ਡਿਜ਼ਾਈਨਰ ਜਿਹਾ ਪੀਸ ਦੁਪੱਟਾ ਆਊਗਾ। ਬਹੁਤ ਜ਼ਿਆਦਾ ਪਿਆਰੇ ਦੁਪੱਟੇ ਨੇ। ਦੁਪੱਟਿਆਂ ਦੇ ਡਿਜ਼ਾਈਨ ਦੇਖ ਕੇ ਆਪਣੀ ਹਰ ਵਾਰੀ ਕਲੈਕਸ਼ਨ ਸੇਲ ਹੁੰਦੀ ਆ। ਸੂਟਾਂ ਨਾਲੋਂ ਸੋਹਣੇ ਜੋ ਆਪਾਂ ਸੂਟਾਂ ਨਾਲ ਦੁਪੱਟੇ ਲਾਏ ਹੁੰਦੇ ਨੇ ਉਹ ਸੋਹਣੇ ਹੁੰਦੇ ਨੇ, ਉਹਦੇ ਨਾਲ ਹੀ ਸੂਟ ਬਹੁਤ ਜ਼ਿਆਦਾ ਜੱਚਦਾ ਵਾ। ਅਗਲਾ ਕਲਰ ਹੈਗਾ ਆਪਣੇ ਕੋਲੇ ਫਰੋਜੀ। ਫਰੋਜੀ ਦੇ ਨਾਲ ਨੇਵੀ ਬਲੂ ਜੀ ਬਾਟਮ ਰੱਖੀ ਹੋਈ ਆ, ਨੀਲੀ ਕਾਲੀ ਨੀਲੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਪੰਜਾਬੀ 'ਚ, ਉਹ ਵਾਲੀ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ। ਸਾਰੇ ਸੂਟਾਂ ਦੀ ਡਿਜ਼ਾਈਨਿੰਗ ਸੇਮ ਆ, ਆਪਾਂ ਤਾਂ ਹੀ ਨਹੀਂ ਖੋਲ ਕੇ ਦਿਖਾਉਂਦੇ। ਆਪਾਂ ਤੁਹਾਨੂੰ ਇਹ ਵੀ ਪੀਸ ਖੋਲ ਕੇ ਸ਼ੋਅ ਕਰ ਦਿੰਨੇ ਆ ਵੀ ਕਿੱਦਾਂ ਦਾ ਗਾ। ਆਹ ਵਾਲੀ ਇਹਦੀ ਬਾਟਮ ਰਹਿਣ ਵਾਲੀ ਆ। ਮੇਨ ਗੱਲ ਆ ਇਹਨਾਂ ਦੇ ਦੁਪੱਟੇ ਦੀ। ਜੋ ਆਪਾਂ ਦਸ ਦਿਨ ਪਹਿਲਾਂ ਇੱਕ ਵੀਡੀਓ ਲਾਈ ਸੀ ਪਿਓਰ ਦੁਪੱਟਿਆਂ ਨਾਲ, ਇੰਨੀ ਜ਼ਿਆਦਾ ਛੇਤੀ ਉਹ ਕਲੈਕਸ਼ਨ ਸੇਲ ਹੋਈ ਆ, ਕੋਈ ਪੀਸ ਨਹੀਂ ਉਹਨਾਂ ਦੇ ਵਿੱਚੋਂ ਬਚਿਆ। ਉਹਨਾਂ ਦੇ ਨਾਲ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਸੀਗੇ। ਆਹ ਵਾਲਾ ਇਹਦਾ ਦੁਪੱਟਾ ਰਹਿਣ ਵਾਲਾ ਗਾ।
ਇਹ ਆਪਣੇ ਕੋਲੇ ਚਾਰ ਕਲਰਾਂ ਦਾ ਸੈੱਟ ਹੈਗਾ, ਦੇਖ ਸਕਦੇ ਹੋ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਆ। ਅਗਲੇ ਸੂਟ ਹੈਗੇ ਨੇ ਆਪਣੇ ਕੋਲੇ ਜਾਮ 'ਚ। ਇਹ ਵਾਲੇ ਜਾਮ ਕਾਟਨ ਦੇ ਸੂਟ ਨੇ, ਇਹਨਾਂ ਨੂੰ ਆਪਾਂ ਪਾਕਿਸਤਾਨੀ ਕਾਟਨ ਕਹਿ ਸਕਦੇ ਆਂਗੇ। ਇਹਨਾਂ ਦੀ ਆਹ ਵਾਲੀ ਡਿਜ਼ਾਈਨਿੰਗ ਰਹਿਣ ਵਾਲੀ ਆ। ਆਹ ਇਹਦੀ ਬੈਕ ਆਊਗੀ ਸੂਟ ਦੀ, ਆਹ ਵਾਲੀ ਇਹਦੀ ਫਰੰਟ ਬਣੀ ਹੋਈ ਆ। ਇਹਨਾਂ ਦੇ ਨਾਲ ਪ੍ਰਿੰਟ ਬਾਟਮ ਰੱਖੀ ਹੋਈ ਆ। ਇਦਾਂ ਦੀ ਬਾਟਮ ਆ, ਤੁਸੀਂ ਪਲਾਜੋ ਬਣਾ ਸਕਦੇ ਹੋਗੇ। ਇਹਨਾਂ ਦਾ ਮੂਰੀਆਂ ਤੇ ਡਿਜ਼ਾਈਨ ਆਊਗਾ ਆਹ ਵਾਲਾ, ਚਾਹੇ ਤੁਸੀਂ ਬਾਟਮ ਹੀ ਤਿਆਰ ਕਰ ਸਕਦੇ ਹੋ। ਇਹ ਡਿਜ਼ਾਈਨਰ ਜਿਹੇ ਪੀਸ ਨੇ ਇਦਾਂ। ਆਹ ਵਾਲੀ ਇਹਦੀ ਡਿਜ਼ਾਈਨਿੰਗ ਬਾਟਮ ਦੀ ਮੂਰੀ ਤੇ ਆਊਗੀ ਜਿਹੜੀ ਆਹ ਵਾਲੀ ਆ। ਆਹ ਵਾਲੇ ਇਹਨਾਂ ਦੇ ਨਾਲ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਦੁਪੱਟੇ ਦੇਖੋ ਕਿੰਨੇ ਜ਼ਿਆਦਾ ਸੋਹਣੇ ਨੇ ਤੇ ਕਿੰਨੇ ਖੁੱਲੇ ਡੁੱਲੇ ਨੇ। ਇਹਨਾਂ ਦਾ ਵੀ ਸੂਟਾਂ ਦਾ ਰੇਟ ਇੱਕ ਹਜ਼ਾਰ ਰਹਿਣ ਵਾਲਾ। ਪਿਓਰ ਦੁਪੱਟੇ ਨਾਲ ਜਿਹੜੀ ਸਾਰੀ ਕਲੈਕਸ਼ਨ, ਇਹਨਾਂ ਦਾ ਰੇਟ ਇੱਕ ਹਜ਼ਾਰ ਹੀ ਰਹਿਣ ਵਾਲਾ। ਰੇਟ ਤਾਂ ਤੁਸੀਂ ਕਿਤੋਂ ਵੀ ਪਤਾ ਕਰ ਸਕਦੇ ਹੋ, ਆਪਣੇ ਰੇਟ ਸਾਰਿਆਂ ਨਾਲੋਂ ਘੱਟ ਹੀ ਲਾਏ ਹੁੰਦੇ ਨੇ, ਕਿਉਂ ਆਪਾਂ ਵੀਡੀਓ ਲਾਉਣੀ ਹੁੰਦੀ ਆ ਕਦੇ ਕਦੇ। ਜਿਹੜੀਆਂ ਮੇਰੀਆਂ ਭੈਣਾਂ ਰੋਜ਼ ਵੀਡੀਓ ਲਾਉਂਦੀਆਂ ਨੇ, ਉਹਨਾਂ ਦਾ ਰੇਟ ਵੀ ਕੁਛ ਜ਼ਿਆਦਾ ਹੀ ਪਾਇਆ ਹੁੰਦਾ ਗਾ। ਤੁਸੀਂ ਚੈੱਕ ਕਰ ਸਕਦੇ ਹੋ। ਕਲੈਕਸ਼ਨ ਕਈ ਵਾਰੀ ਆਪਣੀ ਸੇਮ ਹੁੰਦੀ ਆ, ਪਰ ਰੇਟ ਦਾ ਬਹੁਤ ਫਰਕ ਹੁੰਦਾ ਗਾ। ਅਗਲਾ ਸੂਟ ਹੈਗਾ, ਇਹਨਾਂ ਦਾ ਕੋਈ ਕਲਰ ਆਪਾਂ ਮੇਨ ਕਹਿ ਨਹੀਂ ਸਕਦੇ, ਘੋਲਵੇਂ ਜਿਹੇ ਪ੍ਰਿੰਟ ਨੇ, ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਕਈ ਕਈ ਕਲਰਾਂ ਦੇ ਨੇ ਇਹ, ਕੋਈ ਆਪਾਂ ਤੁਹਾਨੂੰ ਮੇਨ ਨਹੀਂ ਕਹਿ ਸਕਦੇ ਵੀ ਆਹ ਵਾਲਾ ਗਾ। ਬਾਟਮ ਤੋਂ ਹੀ ਪਤਾ ਲੱਗਦਾ ਇਹਦਾ ਵੀ ਮੇਨ ਕਲਰ ਕਿਹੜਾ ਗਾ। ਕੋਈ ਸ਼ਰਟ ਦਾ ਕੋਈ ਮੇਨ ਕਲਰ ਨਹੀਂ ਹੈਗਾ, ਕਿਉਂਕਿ ਬਹੁਤ ਜ਼ਿਆਦਾ ਸ਼ੇਡ ਪਾਏ ਹੋਏ ਨੇ ਸ਼ਰਟਾਂ 'ਚ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਆ। ਆਹ ਵਾਲਾ ਬਾਟਮ ਤੇ ਵਰਕ ਆਊਗਾ, ਵਰਕ ਨਹੀਂ ਸੌਰੀ ਡਿਜ਼ਾਈਨ ਆਊਗਾ ਮੂਰੀਆਂ ਤੇ। ਦੁਪੱਟੇ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾ ਦਿੰਦੇ ਆ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ, ਇੱਕ ਪੀਸ ਆਪਣਾ ਸੇਲ ਹੋ ਗਿਆ। ਚਾਰ ਕਲਰ ਉਹਦੇ ਸੀ, ਚਾਰ ਇਹਦੇ ਵਿੱਚ ਸੀਗੇ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਜ਼ਿਆਦਾ ਪਿਆਰੀ ਆ, ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਅਗਲਾ ਅਗਲਾ ਆਪਣੇ ਕੋਲੇ ਹੈਗਾ ਗਾ ਮਸਟਰਡ ਜਿਹੇ ਕਲਰ 'ਚ, ਮਸਟਰਡ ਜਿਹਾ ਆ ਜਾਂਦਾ ਇਹਦੇ ਵਿੱਚ ਜ਼ਿਆਦੇ। ਖੋਲ ਕੇ ਆਪਾਂ ਤੁਹਾਨੂੰ ਸ਼ੋਅ ਕਰਾਉਂਦੇ ਆਂਗੇ, ਦੇਖ ਸਕਦੇ ਹੋ। ਆਹ ਵਾਲੀ ਇਹਦੀ ਬੈਕ ਆਊਗੀ, ਆਹ ਵਾਲੀ ਇਹਦੀ ਫਰੰਟ। ਬਿਲਕੁਲ ਅਲੱਗ ਜਿਹੀ ਦੀ ਕਲੈਕਸ਼ਨ ਆ ਗਈ ਹੈ ਜਿਹੜੀ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂਗੇ। ਇਹਦੇ ਨਾਲ ਆਹ ਵਾਲੀ ਬਾਟਮ ਰੱਖੀ ਹੋਈ ਆ, ਦੇਖੋ ਕਿੰਨੀ ਪਿਆਰੀ ਹੈਗੀ, ਲਾਈਨਿੰਗ ਵਾਲੀ ਬਾਟਮ ਆਊਗੀ ਇਹਦੇ ਨਾਲ।
ਦੇਖੋ ਕਿੰਨੀ ਜ਼ਿਆਦਾ ਸੋਹਣੀ ਆ, ਬਿਲਕੁਲ ਤੁਸੀਂ ਨਿਊ ਜਿਹਾ ਦੇਖੋਗੇ ਇਹ ਪ੍ਰਿੰਟ ਡਿਜ਼ਾਈਨ। ਆਹ ਵਾਲਾ ਇਹਦੇ ਨਾਲ ਦੁਪੱਟਾ ਆ ਗਿਆ। ਬਾਟਮ ਦੀ ਤਰ੍ਹਾਂ ਜਿਵੇਂ ਬਾਟਮ 'ਚ ਲਾਈਨਿੰਗ ਆ ਗਈ, ਉਦਾਂ ਹੀ ਦੁਪੱਟੇ ਦੇ ਵਿੱਚ ਲਾਈਨਿੰਗ ਬਣੀ ਹੋਈ ਆ। ਦੇਖੋ ਕਿੰਨਾ ਪਿਆਰਾ ਦੁਪੱਟਾ ਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ ਪਿਓਰ ਦੁਪੱਟੇ ਨਾਲ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾਗਾ। ਰੇਟ ਆਪਾਂ ਤੁਹਾਨੂੰ ਦੱਸ ਦਿੱਤਾ, ਰੇਟ ਦੇਖ ਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਹੋਵੇ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।